ਪੰਜਾਬੀ ਫਿਲਮ Hey Siri Ve Siri ਰਿਲੀਜ਼ ਹੋ ਚੁੱਕੀ ਹੈ। ਕਾਮੇਡੀ ਡਰਾਮਾ ਫਿਲਮ ਜੋ ਕਿ ਕਾਫੀ ਮਜ਼ੇਦਾਰ ਹੈ। ਫਿਲਮ ਦੇ ਵਿੱਚ ਹਰਦੀਪ ਗਿੱਲ ਐਂਡ ਆਰਿਆ ਬੱਬਰ ਦੀ ਜੋ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ, ਉਹ ਤੁਹਾਡਾ ਦਿਲ ਜਿੱਤ ਲਵੇਗੀ। ਉਹ ਯਾਰ, ਆ ਵਿੱਚ ਬੋਲਣ ਲੱਗ ਜਾਂਦੀ ਆ। ਪੰਜਾਬੀ ਫਿਲਮ Hey Siri Ve Siri ਦੁਨੀਆ ਭਰ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਦੇ ਵਿੱਚ ਆਰਿਆ ਬੱਬਰ, ਸ਼ਵੇਤਾ ਇੰਦਰ ਕੁਮਾਰ, ਹਰਦੀਪ ਗਿੱਲ ਤੇ ਅਨੀਤਾ ਦੇਵਗਨ ਨੇ ਮੁੱਖ ਭੂਮਿਕਾ ਨਿਭਾਈ ਹੈ। ਇਸ ਫਿਲਮ ਨੂੰ ਅਵਤਾਰ ਸਿੰਘ ਨੇ ਡਾਇਰੈਕਟ ਕੀਤਾ ਹੈ, ਜਿਸ ਨੂੰ ਜ਼ੀ ਸਟੂਡੀਓਜ਼ ਤੇ ਏ ਵੇਵ ਬੈਂਡ ਪ੍ਰੋਡਕਸ਼ਨ ਵੱਲੋਂ ਬਣਾਇਆ ਗਿਆ ਹੈ। ਆਰਿਆ ਬੱਬਰ ਜੋ ਕਿ ਇੱਕ ਲੰਮੇ ਅਰਸੇ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਵਾਪਸੀ ਕਰ ਰਹੇ ਨੇ। ਆਰਿਆ ਬੱਬਰ ਨੇ ਬਹੁਤ ਹੀ ਸੋਹਣਾ ਆਪਣਾ ਕਿਰਦਾਰ ਨਿਭਾਇਆ ਹੈ। ਆਰਿਆ ਬੱਬਰ ਜੋ ਕਿ ਇੰਗਲੈਂਡ ਦੇ ਵਿੱਚ ਆਪਣੀ ਪਤਨੀ ਤੇ ਬੇਟੇ ਦੇ ਨਾਲ ਰਹਿੰਦੇ ਨੇ, ਜਦੋਂ ਉਹ ਆਪਣੇ ਸੀਰੀ ਨੂੰ ਇੰਗਲੈਂਡ ਬੁਲਾਉਂਦੇ ਹਨ ਤੇ ਫਿਰ ਉਹ ਸੀਰੀ ਤੇ ਜੱਟ ਮਿਲ ਕੇ ਕੀ ਕੀ ਧਮਾਲ ਮਚਾਉਂਦੇ ਨੇ, ਇਹ ਦੇਖਣਾ ਕਾਫੀ ਮਜ਼ੇਦਾਰ ਹੈ। ਹਰਦੀਪ ਗਿੱਲ ਦੀ ਕਾਮੇਡੀ ਟਾਈਮਿੰਗ ਜ਼ਬਰਦਸਤ ਹੈ ਤੇ ਫਿਲਮ ਵਿੱਚ ਇੱਕ ਜੱਟ ਤੇ ਸੀਰੀ ਵਿੱਚ ਜੋ ਰਿਸ਼ਤਾ ਦਿਖਾਇਆ ਗਿਆ ਹੈ, ਉਹ ਤੁਹਾਡਾ ਦਿਲ ਛੂ ਲਵੇਗਾ। ਅਨੀਤਾ ਦੇਵਗਨ ਤੇ ਜ਼ਬਰਦਸਤ ਐਕਟਰੈਸ ਹੈ ਹੀ, ਉੱਥੇ ਹੀ ਸ਼ਵੇਤਾ ਨੇ ਵੀ ਕਾਫੀ ਅੱਛਾ ਕੰਮ ਕੀਤਾ ਹੈ। ਬਾਕੀ ਆਈਫੋਨ ਵਾਲੀ ਸੀਰੀ ਜ਼ਿਆਦਾ ਕਮਾਲ ਹੈ ਜਾਂ ਫਿਰ ਸਾਡੇ ਜੱਟਾਂ ਵਾਲੇ ਸੀਰੀ, ਇਹ ਤੇ ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਜੀ, ਫਿਲਮ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਜੇਕਰ ਹਜੇ ਤੱਕ ਤੁਸੀਂ ਨਹੀਂ ਵੇਖੀ ਤਾਂ ਜ਼ਰੂਰ ਦੇਖਣ ਜਾਇਓ ਤੇ ਸਾਡੇ ਨਾਲ ਸਾਂਝਾ ਕਰਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ।